ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਵੀਰੇ। ਬਾਈ ਸੇਵੀ ਸਿੰਘ ਖਾਲਸੇ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਵੀਰੇ ਇੱਕ ਘਰੇਲੂ ਘਰ ਆ, ਘਰ ਦੀ ਪਾਲੀ ਹੋਈ ਆਹ ਬਾਈ ਹੋਰਿਆਂ ਨੇ ਝੋਟੀ ਸੇਲ ਕਰਨੀ ਆ। ਕਿੰਨਵਾਂ ਵੀਰੇ ਇਹ ਸੂਆ ਸੂੰਦੀ ਆ, ਕੀ ਇਹਦਾ ਮੁੱਲ ਰਹੂਗਾ ਤੇ ਕਿੰਨਾ ਕੁ ਇਹਨੇ ਪਹਿਲੇ ਸੂਏ ਦੁੱਧ ਪਾਇਆ, ਸਾਰੀ ਡਿਟੇਲ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਬਾਈ ਖਾਲਸਾ ਸੇਵੀ ਆਪਣੇ ਨਾਲ ਹੋਊਗਾ ਮਾਲਕ ਵੀਰੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਇੱਕ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਰੇ, ਦਿਨ ਸ਼ਨੀਵਾਰ। ਆ ਜਾਓ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ ਸੇਵੀ, ਝੋਟੀ ਦੇ ਕੋਲੇ ਜੀ ਹੋ ਜਾ ਥੋੜਾ ਜਿਹਾ। ਹੋਰ ਕੀ ਹਾਲ ਆ ਖਾਲਸਾ ਜੀ? ਸਤਿ ਸ਼੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਬੱਤੀ ਬਾਈ, ਬਾਹਠ ਸੱਤ ਸੌ ਚੌਦਾਂ।
ਹਾਂਜੀ, ਠੀਕ ਆ। ਘਰ ਦੀ ਪਾਲੀ ਹੋਈ ਆਪਣੀ?
ਹਾਂ, ਘਰ ਦੀ ਆ ਬਾਈ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਅੱਜ ਬਾਕੀ ਆ ਸੂਣ ਦੇ?
ਅੱਜ ਬਾਈ ਨੌ ਤਰੀਕ ਨੂੰ ਇਹਦੇ ਦਿਨ ਪੂਰੇ ਆ। ਅੱਜ ਇਹਨੂੰ ਇੱਕ ਤਰੀਕ, ਹਾਂ, ਪੰਜ ਚਾਰ ਦਿਨ ਇਹ ਉੱਤੋਂ ਦੀ ਲੈ ਜਾਂਦੀ ਹੈ।
ਅੱਜ ਇੱਕ ਤਰੀਕ ਹੋ ਗਈ, ਇੱਕ ਹਫ਼ਤਾ ਤਕਰੀਬਨ ਅੱਠ ਦਿਨ ਬਾਕੀ ਆ ਹਨਾ। ਪੰਜ ਚਾਰ ਦਿਨ ਉੱਤੋਂ ਦੀ ਵੀ ਲੈ ਜਾਂਦੀ ਹੈ।
ਹਾਂ ਹਾਂ, ਲੈ ਜਾਂਦੀ ਹੈ। ਪਹਿਲੇ ਸੂਏ ਲੈ ਗਈ ਸੀ।
ਠੀਕ ਆ, ਠੀਕ ਆ। ਜੇ ਵੀਰੇ ਪੰਜ ਚਾਰ ਦਿਨ ਉੱਤੋਂ ਦੀ ਲੈ ਗਈ ਤਾਂ ਤਕਰੀਬਨ ਫਿਰ ਦਸ ਬਾਰਾਂ ਦਿਨਾਂ ਨੂੰ ਤਾਂ ਬਹੁਤ ਸੋਹਣਾ ਬਣ ਜਾਣਾ ਝੋਟੀ ਨੇ ਯਾਰ।
ਹਾਂਜੀ।
ਆਹ ਦੇਖੋ ਤੁਸੀਂ ਥਣਾਂ ਦੀ ਵੀਰੇ ਤੇ ਲੇਵਾ ਬਹੁਤ ਸੋਹਣਾ ਗਾ। ਸੂਆ ਬਾਈ ਦੂਜਾ ਸੂੰਦੀ ਆ।
ਦੂਜਾ ਬਾਈ ਜਮਾ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ?
ਗਿਆਰਾਂ ਬਾਰਾਂ ਲੀਟਰ ਖੁੱਲਾ ਪਾਇਆ ਬਈ, ਆਪਾਂ ਆਪਦੇ ਘਰੀ ਚੋਈ ਹੈ।
ਗਿਆਰਾਂ ਬਾਰਾਂ ਕਿਲੋ ਵਧੀਆ ਪਾਇਆ ਹੋਇਆ।
ਖੁੱਲਾ ਜਮਾ ਖੁੱਲਾ।
ਇੱਕ ਵਾਰੀ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਬਾਹਠ ਅੱਠ ਸੌ ਬੱਤੀ ਬਈ, ਬਾਹਠ ਸੱਤ ਸੌ ਚੌਦਾਂ, ਪਿੰਡ ਧੰਨ ਸਿੰਘ ਖਾਨਾ।
ਹਾਂਜੀ, ਠੀਕ ਆ। ਪਿੰਡ ਧੰਨ ਸਿੰਘ ਖਾਨਾ, ਕੋਟ ਫੱਤਾ ਤੇ ਤੁੰਗ ਵਾਲੀ ਦੇ ਬਿਲਕੁਲ।
ਤੇ ਇੱਧਰ ਤੁੰਗ ਵਾਲੀ ਬਈ ਤੇ ਇੱਧਰ ਰਾਇਖਾਨਾ।
ਠੀਕ ਆ, ਇਹਨਾਂ ਦੇ ਵਿਚਾਲੇ ਪਿੰਡ ਆ ਗਿਆ ਵੀਰੇ, ਜ਼ਿਲ੍ਹੇ ਬਠਿੰਡੇ 'ਚ, ਤਹਿਸੀਲ ਵੀ ਬਠਿੰਡਾ। ਦੂਜਾ ਸੂਆ ਬਾਈ ਕਹਿੰਦਾ ਦੋਸਤੋ ਸੂੰਦੀ ਆ। ਬਾਕੀ ਖੋਲ ਕੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਫਿਲਹਾਲ ਤੁਸੀਂ ਮੌਕੇ ਤੇ ਝੋਟੀ ਦਾ ਹਵਾਨਾ ਹੂਨਾ ਚੈੱਕ ਕਰੋ। ਆਹ ਫਲੈਰੀਆਂ ਆਈਆਂ ਕਿ?
ਇਹ ਬਈ ਮਾੜੀਆਂ ਮੋਟੀਆਂ ਸੀਗੀਆਂ, ਅਸੀਂ ਟੀਕਾ ਲਵਾਤਾ ਸੀ ਇਹਦੇ, ਜਮਾ ਸੈੱਟ ਹੋ ਗਈਆਂ, ਮਾੜੀ ਮੋਟੀ ਰਹਿ ਗਈ ਹੁਣ।
ਅੱਛਾ, ਇਹ ਤਾਂ ਨਾਰਮਲ ਹਨਾ।
ਹਾਂ ਬਈ, ਜਮਾ ਰੂ ਵਰਗੀ ਭੋਲੀ
ਦੁੱਧ ਦਾ ਤਾਂ ਵਧੀਆ ਵੀਰੇ। ਠੀਕ ਆ, ਖੋਲ ਕੇ ਫਿਰ ਤੋਰ ਲਓ ਬਾਈ, ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੋਰ ਕੇ ਵੀਰੇ ਤੁਹਾਨੂੰ ਮੈਂ ਦਿਖਾ ਦਿੰਦਾ। ਝੋਟੀ ਘਰੇਲੂ ਘਰ 'ਚ ਖੜੀ ਆ ਬਾਈ, ਦੂਜਾ ਸੂਆ ਸੂੰਦੀ ਆ।
ਹਰ
ਹਫਤਾ ਤਾਂ ਖੁੱਲਾ ਡੁੱਲਾ ਹਜੇ ਤਾਂ ਸੂਣ ਦੇ ਪਿਆ। ਬਾਈ ਕਹਿੰਦਾ ਪੰਜ ਚਾਰ ਦਿਨ ਉੱਤੋਂ ਦੀ ਵੀ ਇਹ ਲੈ ਜਾਂਦੀ ਆ। ਜਿਹੜੇ ਹਿਸਾਬ ਨਾਲ ਤਿਆਰੀ ਦੇਖੋ ਵੀਰੇ, ਉਹੋ ਜਿਹੇ ਹਿਸਾਬ ਨਾਲ ਤੁਸੀਂ ਹਨਾ। ਬਾਕੀ ਝੋਟੀ ਦਾ ਤੁਸੀਂ ਲੇਵਾ ਹਵਾਨਾ ਚੈੱਕ ਕਰੋ ਬਾਈ।
ਲੇਵੇ ਲੂਵੇ ਦੀ ਪੂਰੀ ਸਾਫ ਆ।
ਹੂੰ, ਆਹ ਦੇਖੋ ਵੀਰੇ, ਕੋਲੋਂ ਦਿਖਾ ਦਿੰਦਾ ਜਮਾ ਤੁਹਾਨੂੰ। ਆਹ ਕਰੋ ਬਾਈ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ, ਤਸੱਲੀ ਤੁਸੀਂ ਚਾਰੇ ਪੱਖਾਂ ਤੋਂ ਆਪਦੀ ਵੀ ਕਰ ਸਕਦੇ ਹੋ। ਬਾਕੀ ਆਪਾਂ ਕੋਈ ਕਸਰ ਨਹੀਂ ਛੱਡਦੇ ਹੁੰਦੇ ਵੀ ਪਸ਼ੂ ਤੁਹਾਨੂੰ ਜੇ ਦੂਰੋਂ ਚੱਲ ਕੇ ਆਓ ਤਾਂ ਉਹ 'ਚ ਤੁਹਾਨੂੰ ਕੋਈ ਫਲਟ ਨਿਕਲੇ। ਜਿਹੋ ਜਿਹੀ ਚੀਜ਼ ਆ ਤੁਹਾਡੇ ਸਾਹਮਣੇ ਧਰ ਦਿੰਦੇ ਆ ਬਾਈ, ਬਾਕੀ ਤੁਹਾਡੇ ਖਰੀਦਣ ਤੇ ਆ। ਮੁੱਲ ਆ ਵੀਡੀਓ ਦੇ ਵਿੱਚ ਕਰਵਾ ਦਾਂਗੇ।
ਸੇਵੀ ਬਾਈ, ਕੀ ਭਾਅ ਕਰਦਾ ਇਹਦਾ ਜਾਇਜ਼ ਜਿਹਾ?
ਮੁੱਲ ਬਾਈ ਆਪਾਂ ਨਾ ਦੇਣ ਲੈਣ ਵਾਲੀ ਕਰਨਾ, ਕੋਈ ਬਾਹਲਾ ਨਹੀਂ ਕਰਨਾ, ਇੱਕ ਪੈਂਤੀ ਦੀ ਮੱਝ ਦੇਵਾਂ।
ਹੂੰ ਇੱਕ ਲੱਖ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ।
ਠੀਕ ਆ, ਇੱਕ ਲੱਖ ਪੈਂਤੀ ਹਜ਼ਾਰ ਬਾਈ ਨੇ ਦੋਸਤੋ ਡਿਮਾਂਡ ਰੱਖੀ ਆ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਧੰਨ ਸਿੰਘ ਖਾਨਾ। ਗੱਬਣ ਇਹ ਸਰਕਾਰੀ ਸੀਮਨ ਤੋਂ ਹੀ ਆ?
ਸਰਕਾਰੀ ਸੀਮਨ ਤੋਂ ਬਈ।
ਠੀਕ ਆ, ਗੱਬਣ ਬਾਈ ਕਹਿੰਦਾ ਸਰਕਾਰੀ ਸੀਮਨ ਤੋਂ ਆ। ਬਾਕੀ ਵੀਰੇ ਆ ਚੈੱਕ ਕਰ ਲਓ, ਇੱਕ ਲੱਖ ਪੈਂਤੀ ਡਿਮਾਂਡ ਆ। ਘਰੇਲੂ ਘਰ ਆ, ਕੋਈ ਵਪਾਰ ਵਾਲਾ ਕੰਮ ਨਹੀਂ ਆ। ਬਾਈ ਦੇ ਤੁਸੀਂ ਦੂਸਰੇ ਜਾਨਵਰ ਦੇਖ ਲਓ। ਤੇ ਆ ਕੱਟੀ ਇਹਦੀ ਹੈ ਪਹਿਲੇ ਸੂਏ ਦੀ?
ਹਾਂ, ਇਸੇ ਦੀ ਆ ਬਈ।
ਠੀਕ ਆ, ਆ ਕੱਟੀ ਖੜੀ ਹੈ ਜੀ ਅੰਦਰ ਪਹਿਲੇ ਸੂਏ ਦੀ ਇਹਦੀ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।